ਨਾਨੀ ਨੂੰ ਦੋ ਕੰਬਲ।
ਉਹ ਠੰਡ ਬੜੀ, ਮੈਨੂੰ ਤਾਂ ਆ ਕੇ ਠੰਡ ਲੱਗਣ ਲੱਗ ਗਈ।
ਤੈਨੂੰ ਕਿੰਨੇ ਨੇ ਵੇਂਦੇ?
ਮੈਨੂੰ 10 ਕੁ ਜਣੇ।
ਤੇ ਉਦੋਂ ਮੈਂ ਐਡਾ ਕੁ ਸੀ, ਇਹ ਐਡਾ ਕੀ ਸੀ।
ਭਰਾਵਾ, ਆਉਣਾ ਨਹੀਂ ਵੀਡੀਓ ਚ ਲੈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਕੱਲ ਨੂੰ ਆਪਣੇ ਲੈਂਟਰ ਪੈ ਜਾਣਾ ਤੇ ਅੱਜ ਰਾਤ ਨੂੰ ਮੁਕੰਮਲ ਕਰਨਾ ਕੰਮ ਸਾਰਾ। ਵੇਲੋ ਜਾਲ ਵਾਲੇ ਵੀਰ ਸੱਦੇ ਵਾਲੇ ਦਾ ਨਾ।
ਸਾਧੂ ਵਾਲਾ।
ਸੌਰੀ ਸੌਰੀ, ਗਲਤ, ਸਾਧੂ ਵਾਲਾ, ਸਾਧੂ ਵਾਲਾ। ਕੱਲ ਵੀ ਦੱਸਿਆ ਸੀ ਮੈਨੂੰ। ਸਾਧੂ ਵਾਲੇ ਤੋਂ ਵੀਰ ਆਪਣੇ ਤੇ ਵੇਲਾ ਬਹੁਤ ਡਾਊਨ ਟੂ ਅਰਥ ਇਹਨਾਂ ਨਾਲ। ਇੱਕ ਬੰਦਾ ਆਇਆ, ਉਹਨੂੰ ਕੁਛ ਨਹੀਂ ਪਤਾ ਲੱਗਦਾ, ਨਾ ਉਹਦੀਆਂ ਅੱਖਾਂ ਰਲਦੀਆਂ ਤੇ ਨਾ ਉਹਦੇ ਹੱਥ। ਵਿਖਾ ਦਿੰਨੇ ਤੁਹਾਨੂੰ ਉਹ ਵੀ ਚੱਲਦੇ ਵਲੌਗ ਦੇ ਵਿੱਚ। ਇਹ ਵੀਰ ਉੱਤੇ ਜਾਲ ਬੰਨੀ ਨੇ, ਮੇਰੇ ਹਿਸਾਬ ਨਾਲ ਦੂਜੇ ਕੰਮ ਤੋਂ ਆਏ ਤਿੰਨ ਵੀਰ ਤਾਂ ਦਿਨੇ ਨਹੀਂ ਹੈਗੇ, ਨਹੀਂ ਦੋ ਪਰਲੇ। ਤੇ ਹੁਣ ਆ ਰਾਤੋਂ ਰਾਤ ਹੈ ਤੁਸੀਂ ਉਹ ਵਿਖਾਉਣੇ ਉਹਨੂੰ ਥੱਲੇ ਜਾ ਕੇ। ਆਹ ਵੇਖੋ, ਇਹ ਝੌਂਪੜੀ ਜੀ ਦਾ ਜਾਲ ਇਹਨਾਂ ਨੇ ਰਾਤੋਂ ਰਾਤ ਬੰਨਣਾ ਆ, ਬੜਾ ਇਹਨੂੰ ਬਹੁਤ ਟਾਈਮ ਲੱਗਾ। ਫਿਟਿੰਗ ਵਾਲੇ ਵੀ ਆ ਗਏ ਆ ਵੀਰ, ਉਹ ਤਾਂ ਬੰਤ ਉਹਨਾਂ ਨੇ ਬੰਨਣੀ ਆਪਣੇ ਆਪ ਦੇ ਘਰਾਂ 'ਚ। ਇੱਥੇ ਮੁੰਡਾ ਤੇ ਬਹੁਤ ਹੀ ਨਾਈਸ ਕੰਮ ਕਰਦਾ, ਨੌਲੇਜ ਵੀ ਬਹੁਤ ਆ ਉਹਨੂੰ ਤੇ ਚੰਗਾ ਬੰਦਾ ਕੰਮ ਕਰਦਾ ਤੇ ਕੋਠੀ ਦਾ ਕੰਮ ਆ, ਫਿਰ ਮਾੜਾ ਨਹੀਂ ਕਰਾ ਸਕਦੇ। ਤੇ ਆਹ ਸਾਰਾ ਸਮਾਨ ਆ ਚੁੱਕਾ ਹੈ, ਜਾਲ ਦਾ ਸਾਰਾ ਵਿਛ ਗਿਆ ਉੱਤੇ, ਠੀਕ ਹੈ ਕਿ ਨਹੀਂ? ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ। ਹੁਣ ਇੱਕ ਵਾਰੀ ਇਹਨਾਂ ਨੂੰ ਚਾਹ ਲਿਆ ਕੇ ਦੇ ਦਈਏ ਤੇ ਥੱਲੇ ਮੈਂ ਤੁਹਾਨੂੰ ਵਿਖਾਉਣਾ ਵਾ, ਆਪਣੇ ਡਾਊਨਸਿੰਗ ਵਾਲੇ ਵੀ ਲੱਗੇ ਆ, ਉਹ ਨਾਈਸ ਕੰਮ ਕਰੀ ਜਾਂਦੇ ਆ। ਮਤਲਬ ਡਰਾਇੰਗ ਰੂਮ ਦਾ ਮੇਰੇ ਹਿਸਾਬ ਨਾਲ ਉਹਨਾਂ ਨੇ ਥੱਲੇ ਪਾਤੇ ਨਾ, ਥੱਲੇ ਤਾਰਾਂ ਹੀ ਤਾਰਾਂ ਹੀ, ਉਹ ਕੱਚ ਜਿਹਾ ਲਾਤਾ ਨਾ, ਲਾਤਾ ਨਾ।
ਉਹ ਪਾਤਾ। ਪੱਤੀਆਂ ਹੀ ਲਾਤੀਆਂ ਤਾਂ।
ਪੱਤੀਆਂ ਹੀ ਲਾਤੀਆਂ। ਮੇਰੇ ਹਿਸਾਬ ਨਾਲ ਹਫ਼ਤੇ ਚ ਰਸੋਈ ਦਾ ਤੇ ਡਰਾਇੰਗ ਰੂਮ ਦਾ ਨਿਬੇੜ ਦੇਣਾ ਕੰਮ, ਕਿਉਂਕਿ ਰਸੋਈ ਛੇਤੀ ਸ਼ਿਫਟ ਕਰਨਾ ਨਾ ਆਪਾਂ। ਬਾਕੀ ਚੀਜ਼ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ ਜੀ। ਆਓ ਸ਼ੁਰੂ। ਇਹ ਹੈਗੇ ਆਪਣੇ ਭਰਾ, ਇਹਨੇ ਕਰਨਾ ਸਾਰਾ ਕੰਮ ਤੇ ਤੈਨੂੰ ਪਤਾ ਕੋਠੀ ਦਾ ਕੰਮ ਬਹੁਤ ਤਰੀਕੇ ਨਾਲ ਕਰਨ ਦਾ ਆ।
ਹਾਂ ਜੀ ਭਰਾ।
ਆਹ ਜਿਹੜਾ ਆਹ ਦਿਖਣ ਦਿਆ ਨਾ ਤੁਹਾਨੂੰ ਸਾਹਮਣੇ, ਸਾਡੇ ਹੁੰਦੀਆਂ ਸੀ ਪਹਿਲਾਂ ਦੁਕਾਨਾਂ ਇੱਥੇ ਤੇ ਇਹਦਾ ਡੈਡੀ ਦਾ ਕੰਮ ਸੀ ਸਾਈਕਲਾਂ ਵਾਲਾ। ਤੇ ਉਦੋਂ ਮੈਂ ਐਡਾ ਕੁ ਸੀ, ਇਹ ਐਡਾ ਕੀ ਸੀ। ਸੱਚੀ ਸਹੀ ਗੱਲ ਕਿ ਨਹੀਂ ਰਾਜਿਆ? ਨਿੱਕਾ ਜਿਹਾ ਸੀ ਨਾ ਤੂੰ। ਫਿਰ ਇਹ ਤੋਂ ਛੋਟੀ ਸੀ ਇਹਦੀ ਭੈਣ ਤੇ ਉਦੋਂ ਛੋਟਾ ਇਹਦਾ ਭਰਾ। ਤਿੰਨ ਭੈਣ ਭਰਾ ਨਾ ਇਹ।
ਤਿੰਨ ਭੈਣ ਭਰਾ।
ਵੇਖ ਲੈ ਮੈਨੂੰ ਯਾਦ। ਇਹ ਆਸ਼ਕ
ਨਹੀਂ ਆਸ਼ਕ, ਮੈਂ ਆਸ਼ਕੀ ਨਹੀਂ ਕੀਤੀ।
ਕੀਤੀ ਕਿ ਨਹੀਂ ਬੰਦੇ ਨੇ ਆਸ਼ਕੀ?
ਨਾ, ਨਹੀਂ ਕੀਤੀ।
ਫੁੱਲ ਕਰਦਾ ਕਿ ਨਹੀਂ?
ਨਹੀਂ ਗੱਲ ਕੀਤੀ।
ਪਹਿਲਾਂ ਬਹੁਤ ਇਹਦਾ ਬਾਂਹ ਵੇਖੋ।
ਨਹੀਂ ਦੇ ਵੇਖੋ।
ਬਾਹਰ ਆ ਜਾ, ਦੇਖ ਉੱਤੇ ਵੇਖ ਲੈ ਜੇ ਲਿਫਾਫਾ ਨਹੀਂ ਹੈਗਾ ਲਾ ਦੇ।
ਆ ਪਾਈਪਾਂ ਕੱਢੀ ਜਾਂਦੇ। ਚਲੋ ਹੁਣ ਇਹਨਾਂ ਨੂੰ ਆਪਾਂ ਚਾਹ ਲਿਆ ਕੇ ਦੇ ਦਈਏ ਤੇ ਕੰਮ ਨਿਬੜਦਾ ਕਰੀਏ।
ਉੱਤੇ ਲਿਫਾਫਾ ਹੈਗਾ, ਉੱਤੇ ਲੱਗਾ ਮਿੱਟੀ ਪੈਣ ਤੋਂ ਬਾਪੇ ਠੀਕ।
ਲੱਗਾ ਵੇਖਾ ਕੰਮ ਵਾਲਾ ਤੇ ਕੰਮ ਦੀ ਕਦਰ ਕਰਦਾ। ਇਹਨਾਂ ਨੇ ਦੇਖ ਲਾ ਜਿੱਦਾਂ ਨਾ ਭਾਂਡੇ ਲਸ਼ਕਾਏ ਹੁੰਦੇ ਆ, ਤੇਲ ਤੂਲ ਲਾ ਕੇ ਰੱਖਿਆ। ਤੇ ਇੱਧਰ ਦੇਖ ਆ ਬੰਦੇ ਨਹੀਂ ਨਾ ਆ ਇਹਨੂੰ ਦੱਸਾਂ ਕੀ
ये क्या चीज है ये? ये क्या है, मशीन है?
ਇਹ ਮੈਨੂੰ ਨਹੀਂ ਪਤਾ।
लेंटर पड़ेगा।
ਹਾਂ, ਲੈਂਟਰ ਪੜੇਗਾ ਇਸਕੇ ਸਾਥ।
अच्छा ठीक, कल सवेरे कितने बजे से?
ਉਹ 6 ਵਜੇ ਲੱਗ ਜਾਣਗੇ, ਆਉਣਗੇ 4 ਵਜੇ।
ठीक है, शुक्रिया।
ਤੜਕੇ 4 ਵਜੇ ਨੇ, 6 ਵਜੇ ਲੱਗ ਜਾਣਗੇ।
ओके।
ਹਾਂ, ਜੇ ਤੂੰ ਨਾ ਉੱਠੇ ਤੇ ਫਿਰ ਤੰਬੇ।
ਤੂੰ ਵੀ ਉੱਠ ਖੜਨਾ ਟਾਈਮ ਨਾਲ।
नहीं, मैं तो 7 बजे उठ जाऊँ, 7 बजे उठ जाऊंगा।
ਰਾਤ ਕਿੱਥੇ ਫਿਰਦਾ ਸੀ ਤੂੰ? ਰਾਤ ਕਿੱਥੇ ਸੀ?
रात में तो बुखार था, मैं तो सोया था।
ਹਾਂ ਹਾਂ ਹਾਂ।
दवाई ववाई खा के मैं सोया था।
ਲਓ ਜੀ, ਓਕੇ। ਸਵੇਰੇ ਆ ਰਹੇ ਭਾਈ ਤੁਸੀਂ ਟਾਈਮ ਨਾਲ। ਕਿਹੜੇ ਪਿੰਡ ਤੋਂ ਤੁਸੀਂ?
ਸਦਰਕੋਟ ਤੋਂ।
ਨਾਲ ਗਵਾਂਢੀ ਆ।
ਹਾਂ, ਗਵਾਂਢੀ ਤੁਹਾਡੇ।
ਭਾਦੂ ਵੀ ਸਦਰਕੋਟ ਤੋਂ।
ਆਹ ਸਦਰਕੋਟ ਨਾਲ ਦਾ ਪਿੰਡ ਤੇਰੇ।
फिर तो 4 बजे आ जाएंगे।
ਆਹ ਨਾਲ 2 ਕਿਲੋਮੀਟਰ ਪਿੰਡ ਤੇਰੇ।
ਤੁਰ ਕੇ ਆ ਜੀ, ਹੱਥ ਨਾ ਮਾਰਦੀ ਕਿਸੇ ਦੇ ਘਰ ਚ, ਵਾਪਸ ਕਰ ਲਾ ਹੱਥ।
ਨਹੀਂ ਭਰਾਵਾ, ਹੱਥ ਕਰ ਮਾਰਨਾ।
ਉਧਰ ਕਰੀ ਜਾਂਦਾ ਨਾਲ ਪਿੰਡ।
ਆਹ ਦੇਖੋ ਜੀ ਵੀਰ ਜੀ, ਅੱਜ ਇੱਕ ਪਾਸੇ ਲੱਗੇ ਰਹੇ ਹਲਟੀ ਨਾਲ, ਨੀਆਂ ਪੱਟੀਆਂ ਇਹਨਾਂ ਨੇ।
ਬਹੁਤ ਔਖਾ ਹੋਇਆ।
ਕਰਤੀਆਂ ਕਲੀਨ ਤੁਸੀਂ?
ਨਹੀਂ ਰਹਿ ਗਈਆਂ।
ਤੁਹਾਡੇ ਭਰਾ ਇੱਕ ਬਹੁਤ ਹੀ ਹੋਣਹਾਰ, ਉਹ ਕਿੱਥੇ ਨੇ?
ਪਤਾ ਨਹੀਂ ਕਿੱਧਰ ਨੂੰ ਗਏ ਦੁਪਹਿਰਾਂ ਦੁਪਹਿਰਾਂ ਦੇ ਨਿਕਲ ਗਏ ਕਿਸੇ ਪਾਸੇ।
ਅੱਜ ਛੁੱਟੀ ਕਰਕੇ ਲੱਗਦਾ 12 ਵਜੇ ਤੋਂ ਬਾਅਦ ਨਾ। ਕੱਲ੍ਹ ਨੂੰ ਆਉਣਗੇ ਉਹ?
ਹਾਂ, ਕੱਲ ਨੂੰ ਆਉਣਗੇ।
ਪੁੱਛੋ ਕਿਹੜਾ ਵਾ।
ਉਹਨਾਂ ਦਾ ਨਾਂ ਕੀ ਹੈ ਜੀ?
ਲੱਕੀ।
ਲੱਕੀ। ਇਹਨਾਂ ਦੇ ਭਰਾ ਜੀ ਕਿੱਥੇ ਗਏ ਚਲੇ ਜੀ?
ਉਹ ਅੱਜ ਨਹੀਂ ਆਏ, ਕੋਈ ਗਏ ਸੀ ਲਾਂਭ ਗਏ ਸੀ, ਕੱਲ ਨੂੰ ਆਉਣਗੇ ਜੀ, ਆਉਣਗੇ।
ਕੱਲ੍ਹ ਨੂੰ ਆਉਣਗੇ ਜੀ ਉਹ? ਉਹਨਾਂ ਬਿਨਾਂ ਫਿਰ ਤੁਹਾਨੂੰ ਪਤਾ ਸੁੰਨਾ ਹੋ ਜਾਣਾ ਕੰਮ।
ਉਹਨਾਂ ਉਹ ਤੋਂ ਬਗੈਰ ਤਾਂ ਲੈਂਟਰ ਨਹੀਂ ਨਾ ਪੈਣਾ ਹੈਗਾ, ਦਿਲ ਨਹੀਂ ਲੱਗਣਾ ਹੈਗਾ।
ਹਾਂ, ਦਿਲ ਹੀ ਨਹੀਂ ਲੱਗਣਾ।
ਤੇ ਇੱਕ ਬੇਨਤੀ ਸੀ, ਇਹ ਮੁੰਡੇ ਨਾ ਮਸ਼ੀਨ ਵਾਲੇ ਜਿਹੜੇ ਸੀਗੇ, ਇਹ ਭਾਲਦੇ ਕੋਈ ਸਾਧਨ ਭਾਲਦੇ ਆਪਣੇ ਤੋਂ ਵਹੀਕਲ ਕੋਈ।
ਤੇ ਹਾਂਜੀ ਹਾਂਜੀ, ਆਪਣੇ ਸਾਧਨ ਤੁਹਾਨੂੰ ਪਤਾ ਸੀ, ਤੁਹਾਡੀ ਤੇ ਸਕੂਟਰੀ ਮੰਗ ਕੇ ਜਾਈਦੀ। 1 ਮਿੰਟ ਲੱਗਣਾ।
ਮੈਂ ਮੂੰਹ ਢੱਕ ਲੈ।
ਭਰਾਵਾ ਆਉਣਾ ਨਹੀਂ ਵੀਡੀਓ ਚ ਲੈ।
ਭਰਾਵਾ, ਵੀਡੀਓ ਇਸ ਤਰ੍ਹਾਂ ਥੋੜਾ ਬਣਾਉਣੀ ਜੇ ਕਰੇ ਦੁਪਹਿਰੇ ਤੋਂ ਪੂਰੇ ਜਾ ਕਰੇ
ਨਹਾ ਨੂੰ ਗਿਆ ਹੀ ਫੇਰ।
ਨਹੀਂ ਨਹੀਂ, ਕੁਛ ਨਹੀਂ, ਰੰਗ ਮੇਰਾ ਵੀ ਕੋਈ ਏਡਾ ਕੋਈ ਖਾਸ ਥੋੜੀ, ਕੋਈ ਫਰਕ ਨਹੀਂ ਹੁੰਦਾ।
ਨਾ ਢਾਈ ਦਾ ਰੋਜ਼ ਰੰਗ ਰੰਗ ਸਾਫ਼ ਕਰਕੇ ਕਹਿੰਦਾ ਮੈਂ।
ਰੰਗ ਭਰਾਵਾ ਵੇਲਾ ਦਾ ਰੰਗ ਇੱਕੋ ਜਿਹੇ ਹੀ ਆ।
ਰੰਗ ਸਾਫ ਨੂੰ ਕੀ ਆ, ਕੋਈ ਫਰਕ ਨਹੀਂ ਲੱਗਣ ਦਿਆ।
ਆ ਵੇਲਾ ਇੱਕੋ ਜਿਹੇ ਲੱਗਦੇ ਦੋਵੇਂ।
ਜਦੋਂ ਤੂੰ ਉਹ ਮੁੰਡੇ ਜਿਹੜਾ ਪਹਿਲਾਂ ਵੀਡੀਓ ਕੋਈ ਬਣਾਉਂਦਾ ਜਿਹਨੂੰ ਮਿਲਿਆ ਸੀ, ਉਦੋਂ ਕਿੰਨੇ ਲਾਈਕ, ਕਿੰਨੇ ਬੰਦੇ ਨੇ ਤੇਰੀ ਵੀਡੀਓ ਵੇਖ ਲਈ?
76 ਜਣਾ।
76 ਜਾਣਿਆਂ ਨੇ ਵੇਖ ਲਈ। ਉਦੋਂ ਤੈਨੂੰ ਕਿੰਨੇ ਨੇ ਵੇਂਦੇ ਸੀ?
ਮੈਨੂੰ 10 ਵਜੇ ਨੇ।
ਤੇ ਹੁਣ ਮੈਂ ਉਮੀਦ ਕਰਦਾ ਤੈਨੂੰ ਘੱਟੋ ਘੱਟ ਵੀ 2 ਲੱਖ ਬੰਦਾ ਵੇਖੇ।
ਆ ਵੀਡੀਓ।
ਠੀਕ ਜੀ,
ਉਮੀਦ ਕਰਦਾ ਮੈਂ, ਵੇਖ ਲੈਣਗੇ
ਇਹ ਹੁਣ ਰੱਬ ਤੇ ਆਸਰੇ ਆ ਬਈ, ਫੋਲੋਵਰ ਦੇ ਆਸਰੇ।
<laughs> ਫੋਲੋਅਰ। ਨਹੀਂ, ਤੂੰ ਕੀ ਕਹਿਣਾ ਚਾਹੇਂਗਾ ਦੱਸ ਬਲੌਗ ਵਾਲਿਆਂ ਨੂੰ, ਫਿਰ ਇਹ ਚਾਹ ਪੀਣ ਵੀ ਜਾਣੀ ਉੱਤੇ।
ਬਲੌਗਰਾਂ ਨੂੰ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀਰੇ ਕਿ ਨਹੀਂ ਸੋਚਣ ਤਾਂ ਮੈਨੂੰ ਪਤਾ ਜਿਹੜੀ ਗੱਲ ਮੈਂ ਕਹਿਣੀ ਹੈ।
ਸੋਚ ਲੈਂਦੇ ਦੋ ਮਿੰਟ। ਹਾਂ, ਕਹੋ ਫਿਰ।
ਮੈਂ ਵੀਰੇ ਉਹ ਗੱਲ ਕਹਿਣਾ ਚਾਹੁੰਦਾ, ਮੈਂ ਕਿਹਾ ਚੱਲ ਕਈ ਵਾਰੀ ਸਾਡੇ ਵਰਗੇ ਦੀ ਵੀਡੀਓ ਨਹੀਂ ਲੈ ਕੇ ਆਉਂਦੇਗੇ, ਲੋਕੀ ਨਹੀਂ ਪਸੰਦ ਕਰਦੇਗੇ।
ਹਾਂਜੀ,
ਹੁਣ ਤੁਹਾਡੇ ਵਰਗਿਆਂ ਦੀ ਵੀਡੀਓ ਨੂੰ, ਕਿਉਂਕਿ ਤੁਹਾਡੇ ਸਿਸਟਮ ਹੁੰਦਾ ਆਪਣਾ, ਤੁਹਾਡੀ ਵੀਡੀਓ ਲੋਕ ਜ਼ਿਆਦਾ ਪਸੰਦ ਕਰਦੇ ਆ, ਸਾਡੇ ਵਰਗੇ ਤੇ ਨਹੀਂ ਕਰਦੇ।
ਹੁਣ ਕਹਿਣਾ ਕੀ ਚਾਹਣਾ ਵਾ ਉਹ ਦੱਸ।
ਕਹਿਣਾ ਚਾਹੁੰਦਾ ਮੇਰੇ ਦਿਮਾਗ 'ਚ ਨਿਕਲ ਗਈ ਗੱਲ ਯਾਰ,
ਬਾਕੀ ਇਹਦਾ ਪਿੰਡ ਆ ਵੀਰ ਦਾ ਸਦਕੋਟ। ਤੇ ਸ਼ਰਾਬ ਸ਼ਰੂਬ ਪੀ ਲੈਣਾ ਆ, ਮਤਲਬ ਉਹ ਹੈ ਅਜੇ ਇਸ ਟਾਈਮ ਸੈਂਸਰੇ ਦੇ ਆਉਣ ਨਹੀਂਗੇ।
ਮਾੜੀ ਮੋਟੀ ਲਾ ਲਈ ਦੀ।
ਜਿਹੜੇ ਕੀ ਸਮਝਾਉਣਾ ਚਾਹੁੰਦਾ ਉਹ ਸਮਝਾ ਨਹੀਂ ਸਕਦਾ।
ਕੀੜੇ ਜਾਗ ਰਹੇ, ਕੀੜੇ ਜਾਗ ਰਹੇ ਕੀੜੇ।
ਹਾਂ, ਕੀੜੇ ਹੇਠ ਕੇ ਅੰਦਰੋਂ ਲੋਕ ਕੰਮ ਨਹੀਂ ਚੱਲਣ
ਆ ਕਿਹੜੇ ਜਗ੍ਹਾ
ਹਾਂ, ਤੇ ਲੋੜ ਨਹੀਂ ਪਾ ਰਹੇ ਹੋ।
ਦਿੰਦੇ। ਤੇ ਕੋਈ ਆਪਦੀ ਇੰਸਟਾ ਆਈਡੀ ਦੱਸੋ।
ਸਣੀ ਸੰਧੂ ਲਿਖਿਆ ਉੱਤੇ।
ਸਣੀ ਸਿੱਧੂ, ਪੂਰਾ ਹੀ ਕਲਾ ਸਣੀ ਸਿੱਧੂ।
ਫੋਟੋ ਕਿਹੜੀ ਲੱਗੀ ਇਹ ਵੀ ਦੱਸ ਦੇ।
ਫੋਟੋ ਫੋਟੋ ਵਿਖਾ ਕੋਈ।
ਉਹ ਫੋਨ ਯਾਰ ਮੈਂ ਘਰੇ ਮੇਰਾ ਰਹਿ ਗਿਆ, ਉਹ ਅੱਗੇ ਲੜਦਾ ਪਿਆ, ਮੇਰਾ ਫੋਨ ਘਰੇ ਰਹਿ ਗਿਆ, ਫੋਨ ਘਰੇ ਰਹਿ ਗਿਆ ਮੇਰਾ।
ਅੱਛਾ, ਉਹ ਵਿਆਹ ਕਰਿਆ ਤੂੰ?
ਨਹੀਂ, ਮੈਂ ਐਵੇਂ ਤੈਨੂੰ ਝੂਠ ਨਹੀਂ ਮਾਰਦਾ, ਮੈਂ ਕੁਆਰਾ ਹੀ ਹਾਂ ਬਈ।
ਤੂੰ ਤਾਂ ਕਹਿੰਦੇ ਕੁਆਰੇ ਹੀ ਆ।
ਹਾਂ,
ਉਮਰ ਕਿੰਨੀ ਆ?
ਮੈਂ ਬੰਦਾ ਝੂਠ ਮਾਰਦਾ ਨਾ, ਕੁਵਾਰਾ ਬੰਦਾ ਕਿਵੇਂ ਝੂਠ ਮਾਰ ਲੂ?
28 ਸਾਲ।
ਕਹਿੰਦਾ ਮੈਂ ਝੂਠ ਨਹੀਂ ਮਾਰਦਾ, ਕਹਿੰਦਾ ਇੱਕ ਵਾਰ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
28 ਸਾਲ ਆ। ਕੋਈ ਨਹੀਂ, ਫੋਲੋਵਰ ਕਹਿ ਦੂੰ ਵਾਲਾ ਆ ਵਧਾ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਸਣੀ ਸਿੱਧੂ ਬਸ ਇੰਨਾ ਹੀ ਨਾਮ ਆ, ਹੋਰ ਕੁਛ ਨਹੀਂ ਲੱਗਦਾ?
ਹਾਂ, ਨਾ ਹੋਰ ਕੁਛ ਨਹੀਂ ਲੱਗਦਾ।
ਸਣੀ ਸਿੱਧੂ, ਤੇਰੀ ਫੋਟੋ ਲੱਗੀ ਉੱਤੇ?
ਹਾਂਜੀ, ਮੈਂ ਤਾਂ ਭਰਾਵਾ ਐਨਕ ਵਾਲੀ ਬਹਿ ਕੇ ਲਾਈ ਫੋਟੋ।
ਕੀ ਕਿਵੇਂ ਜਿਹੀ ਲੱਗੀ ਫੋਟੋ ਦੱਸ ਮਾੜੀ ਜੀ।
ਠੀਕ ਆ।
ਇਹ ਵੀਰ ਮੇਰੇ ਜਿਹਾ ਬੜਾ ਵਧੀਆ ਨਾਈਸ ਬੰਦਾ, ਦਿਲਦਾਰ ਬੰਦਾ।
ਨਹੀਂ ਨਹੀਂ, ਵਧੀਆ ਬੰਦਾ, ਵਧੀਆ ਗੁੱਡ ਬੰਦਾ ਹੈ।
ਤੇ ਇਹਨੇ ਮੈਨੂੰ ਆਉਣੇ ਪਏ ਸਵਾਲ ਕੀ ਪੁੱਛਿਆ, ਕਹਿੰਦਾ ਆਪਣੀ ਕੋਠੀ ਆ? ਮੈਂ ਕਿਹਾ ਨਹੀਂ ਨਹੀਂ, ਚਾਚੇ ਦੇ ਮੁੰਡੇ ਦੀ। ਅੱਛਾ, ਤੁਸੀਂ ਵੀ ਪਾਓਗੇ ਛੇਤੀ। ਕਹਿੰਦਾ
ਮੈਂ ਇਹ ਤਾਂ ਨਹੀਂ ਗੱਲ ਕਹੀ, ਮੈਂ ਕਿਹਾ ਮੈਨੂੰ ਤਾਂ ਇਹ ਨਹੀਂ ਪਤਾ, ਮੈਂ ਮਾਰੇ ਸਭ ਨੂੰ ਪਾਵੇ, ਮੈਂ ਤਾਂ ਇਹ ਗੱਲ ਕਹੀ।
ਹਾਂ, ਮਾਰੇ ਸਭ ਨੂੰ ਪਵਾਵੇ। ਚੱਲ ਆ ਵੇਖਿਆ, ਦਿਲ ਬਹੁਤ
ਸ਼ਾਬਾਸ਼,
ਦਿਲ ਵਧੀਆ, ਸਾਫ ਸੁਥਰਾ ਬੰਦਾ ਯਾਰ,
ਵਧੀਆ ਬੰਦੇ ਦਾ। ਹਾਂ
ਚੰਗੀ ਗੱਲ ਹਾਂ,
ਠੀਕ ਹੈ।
ਲੈਂਟਰ ਪਾਉਣੇ ਇਹਨਾਂ ਨੇ।
ਬੰਦਾ ਜ਼ਿਆਦਾ ਸਾਫ ਆ।
ਬਾਈ, ਪਹਿਲਾਂ 75 ਬੰਦਿਆਂ ਨੇ ਇਹਨੂੰ ਵੇਖਿਆ ਤੇ ਹੁਣ ਕਿੰਨੀ ਉਮੀਦ ਕਰਦਾ?
ਹੁਣ ਮੈਂ ਨਾ ਮੈਨੂੰ ਵੀ ਘੱਟੋ ਘੱਟ 1000 2000 ਤਾਂ ਵੇਖੇ।
2000।
ਦੱਸ ਦਿਓ ਥੱਲੇ ਕਮੈਂਟ ਕਰਕੇ ਕਿੰਨੇ ਬੰਦਿਆਂ ਨੇ ਇਹਨੂੰ ਵੇਖ ਚੁੱਕੇ ਆ।
ਹੈਲੋ, ਹਾਂਜੀ।
ਤੇ ਚੱਲ ਕੇ ਚਾਹ ਪਿਆਈ ਉਹਨਾਂ ਨੂੰ, ਸਵੇਰੇ ਤੂੰ ਲੱਗਣਾ ਨਾਲ
ਪਿਆਓ ਜੀ ਸਵੇਰੇ ਭਾਈ ਕਹਿ ਨਹੀਂ ਸਕਦੇ ਮੈਂ ਤੈਨੂੰ ਕਹਾਂ, ਮੈਂ ਕਈ ਮੇਰਾ ਹੋਰ ਕੰਮ ਤੇ ਵੀ ਲੱਗਣਾ, ਮੈਂ ਤਾਂ ਮੁੰਡੇ ਨਾਲ ਆਇਆ ਇਹਦੇ ਨਾਲ,
ਕਾਹਤੋਂ? ਅੱਛਾ, ਹੋਰ ਕਿਹੜੇ ਕੰਮ ਤੇ ਲੱਗਾ?
ਮੈਂ ਮਿਸਤਰੀ ਨਾਲ ਲੱਗਾ, ਮਿਸਤਰੀ ਨਾਲ ਕਈ ਵਾਰੀ।
ਕੱਲ ਨੂੰ ਕੰਧ ਢਾਉਂਗੇ ਕਿਸੇ ਦੀ
ਨਹੀਂ ਨਹੀਂ, ਕੰਧ ਨਾਲ।
ਥੱਲੇ ਨਾ ਅਸੀਂ ਥੱਲੇ ਭਈਏ ਵੇਖਣ ਆਏ ਕਿ ਡਾਊਨ ਸੀਲਿੰਗ ਵਾਲੇ ਹੈਗੇ ਕਿ ਨਹੀਂ ਹੈਗੇ, ਉਹ ਤੇ ਸਾਰੇ ਚਲ ਗਏ ਤੇ ਸਾਨੂੰ ਮਿਲਿਆ ਤਾਂ ਫੇਰ ਇੱਥੇ ਸੌਣਾ ਪੈਣਾ ਸਾਰੀ ਰਾਤ।
ਲਾ ਕੇ ਸ਼ਿਕੰਜੇ ਚਲ ਗਏ ਨਾ। ਮੈਂ ਤਾਂ ਨਹੀਂ ਪੈਂਦਾ ਬਈ, ਆਪਾਂ ਨਹੀਂ ਸੌਣਾ, ਆਪਾਂ ਤਾਂ ਨਹੀਂ ਸੌਣਾ।
ਰਾਤੀ ਠੰਡ 'ਚ ਮਰ ਗਏ, ਹੁਣ ਵੀ ਠੰਡ 'ਚ ਮਰਨਾ।
ਤੂੰ ਤਾਂ ਭੱਜਣਾ ਸੂਰਮਾ 1 ਵਜੇ,
ਨਾ ਨਾ, ਜਿਹੜਾ ਜਾਵੇ ਅੱਜ ਨਹੀਂ ਜਾਂਦੇ।
ਤੂੰ ਭੱਜ ਜਾਣਾ, ਮੈਂ ਤੇ ਗਿੰਦਰ ਕੁੰਗੜ।
ਚਾਹ ਪਾ ਦੇ ਯਾਰ ਉਧਰ ਵੀਰੇ। ਉਹ ਵੇ ਗਲਾਸ ਭੇਜੀ ਮਾਮਾ, ਉੱਥੇ ਭੇਜੀ।
ਆਵੇ
ਮੈਂ ਨਹੀਂ ਪੀਤੀ ਥੋੜੀ, ਮੈਨੂੰ ਦੇ ਦੇ।
ਪਾ ਦੇ ਡਰਮੀਨਾ। ਫੜੋ ਬਈ ਗਲਾਸ। ਚਲੋ ਜੀ, ਹੁਣ ਆਇਆ ਚਾਨਣ ਜਾਣਾ।
ਕਾਕੇ ਗਲਾਸ ਨਹੀਂ ਲਿਆਇਆ
ਗਲਾਸ ਹੈਗੇ ਨਹੀਂ।
ਗੁੱਗੂ ਵੀਰੇ, ਗਲਾਸ ਨਹੀਂ ਕਿਉਂ ਨਹੀਂ ਚੰਨ ਉਹ ਵੇ ਪੈ ਗਲਾਸ ਬਾਈ, ਗਲਾਸ ਤੁਹਾਡੇ
ਆਵੇ ਰੇ। ਹਾਂ ਮੈਂ ਹਾਂ ਗਲਾਸ ਵੇ।
ਕਾਕੇ ਚਾਹ ਨਾ ਡੋਲ ਜੀ ਧਿਆਨ। ਸਾਡਾ ਕੋਠੀ ਦੇ ਵਿੱਚ ਅੱਜ ਪੈਣ ਦਾ ਪਹਿਲਾ ਦਿਨ, ਪੈਣਾ ਨਹੀਂ ਸੀ। ਉਹ ਪਰਲੇ ਪਾਸੇ ਮਾਹੌਲ ਹੋ ਗਿਆ ਪਰ ਰੋਡ ਦੇ ਉੱਤੇ ਥੋੜਾ ਜਿਹਾ ਵੀ, ਕਿਉਂਕਿ ਸਵੇਰੇ ਉਹਨਾਂ ਨੇ ਲਾਉਣੀਆਂ ਚਗਾਠਾਂ ਤੇ ਉਹਨਾਂ ਨੇ ਕੰਧ ਕੁੰਧ ਜੀ ਪੜਤੀ ਯਾਰ, ਹੁਣ ਪਰਸੋਂ ਕੰਧ ਹੋਊਗੀ ਤੇ ਤੋਂ ਸਿੱਧੀ ਐਂਟਰੀ ਹੋ ਗਈ ਕੋਠੀ ਤੋਂ ਅੰਦਰ ਦੀ। ਤੇ ਫਿਰ
ਨਹੀਂ, ਬਸ ਠੀਕ ਹੈ, ਬਸ ਠੀਕ ਹੈ।
ਨਹੀਂ ਨਹੀਂ, ਇੱਥੇ ਹੀ ਰਹਿਣਗੇ।
ਹਾਂ, ਇੱਥੇ ਠੰਡ ਵੀ ਜ਼ਿਆਦੀ ਹੋ ਜਾਣੀ ਨਾ ਇੱਥੇ, ਨਿੱਘੇ ਜਿਹੇ ਤਾਂ ਰਹਿਣਗੇ।
ਅੱਜ ਫਿਰ ਅਸੀਂ ਹਾਂ
ਤੇ ਉਧਰੋਂ ਵੀ ਠੰਡ ਉੱਤੋਂ ਆਉਣੀ ਤੇਰੀ ਬੇਬੇ।
ਕਿਵੇਂ?
ਆਹੋ, ਕਹਿੰਦਾ ਇੱਧਰ ਨੂੰ ਆਏ ਨਿੱਘੇ ਰਹਿਣਗੇ। ਅੱਛਾ, ਉੱਤੋਂ ਤੇ ਆਹ ਫੁੱਲ ਭਾਰਾ ਵਾ ਤੇ ਇੱਧਰ ਕਿੱਧਰ
ਮੈਂ ਕਿਹਾ ਉੱਧਰੋਂ ਹਵਾ ਆਊਗੀ, ਮੈਂ ਕਿਹਾ ਇੱਥੇ ਠੀਕ।
ਹਾਂ
ਨਿੱਘਾ ਰਹੂ ਬੰਦਾ ਹੈਂ?
ਨਹੀਂ, ਮੁੜ ਕੇ ਜਦੋਂ ਇਹ ਬਣ ਗਈ ਇੱਥੇ ਹੀ ਹੋਇਆ ਕਰਨੀਆਂ ਮੰਜੀਆਂ।
ਹਾਂ, ਮੇਨ ਤਾਂ ਆਹੀ ਆ।
ਹਾਂ
ਮੇਨ ਤਾਂ ਸਾਡੀਆਂ ਮੰਜੀਆਂ ਇੱਥੇ ਹੀ ਰਹਿਣਗੀਆਂ ਸਾਰਿਆਂ ਦੀਆਂ,
ਆਹ ਆਹ ਹਾਂ।
ਹਾਂ, ਪਰ ਨਹੀਂ ਇੱਥੇ ਮੰਮੀ ਸੋਫੇ ਸੋਫੇ ਲੱਗਣੇ, ਲੌਬੀ ਆ ਅਕਸਰ।
ਤੇ ਮੰਜੇ ਵੀ ਆਪਣੇ ਉਵੇਂ ਹੀ ਡਿਆ ਕਰਨੇ ਜਿਵੇਂ ਅੱਗੇ ਡਿੰਦੇ ਸੀ।
ਤੇ ਉਹ ਜਿਹੜਾ ਝੁੰਬਰ ਲੋਟਾ ਜਿਹਾ ਇੱਥੋਂ ਆਊਗਾ, ਉਹ ਕੀ ਉਹ ਝੁੰਬਰ ਲੋਟਾ ਜਿਹਾ ਜਿਹੜਾ ਤੂੰ ਕਹਿੰਦਾ ਲਾਉਂਦਾ।
ਕਿਹੜਾ ਝੂਮਰ? ਝੂਮਰ ਹਾਂ, ਇੱਕ ਇੱਥੋਂ ਆਊਗਾ, ਇੱਕ ਉਹ ਉੱਥੇ ਆਊਗਾ, ਇੱਕ ਵਿਚਾਲੇ ਲੱਗੂਗਾ, ਤਿੰਨ ਲੱਗਣਗੇ ਝੂਮਰ ਇਹ ਚ।
ਤੇ ਅੱਛਾ ਠੀਕ, ਓਕੇ।
ਹਾਂ ਆ ਵਸਾ ਵੀ ਦੋ ਮਿੱਤਰੋ ਨਾਲ ਨਾਲ ਜਾਂਦੇ ਜਾਂਦੇ ਹੁਣ ਪੁੰਨ ਦਾ ਲੈ ਆਇਆ ਕੀ ਆ, ਲੈ ਕੀ ਆ ਤੁਹਾਡੇ ਤੋਂ ਦੱਸ।
ਲੈ ਅੱਛਾ, ਜ਼ਰੂਰ ਜੀ। ਅਜੇ ਤਾਂ ਬਿਸਤਰਿਆਂ ਦੀ ਸੇਵਾ ਤੇਰੇ ਵਿਆਹ 'ਚ ਲੁੱਟਣੀ ਆ।
ਬੱਲੇ ਬੱਲੇ, ਆ ਤੁਸੀਂ ਮੇਰੇ ਦਿਲ ਖੁਸ਼ ਕਰ ਦੇਣਾ ਆ ਗੱਲਾਂ ਕਹਿ ਕੇ ਤੁਸੀਂ।
ਹਾਂ, ਜਦੋਂ ਜਾਗੋ ਗਈ ਤੇ ਮੈਂ ਮਗਰੋਂ ਸਾਰੇ ਬਿਸਤਰੇ ਰੈਡੀ ਕਰ ਦੇਣੇ, ਜਿਹੜੇ ਪੀਣ ਖਾਣ ਵਾਲੇ ਉਹ ਵੀ, ਹੋਰ ਬਿਸਤਰੇ ਵਿਛਾ ਦੇਣੇ ਜਿਹੜੇ ਜਾਗੋ ਵੇਖੇ ਹੁਣ ਆਉਂਦੇ ਪੈ
ਆਉਂਦਿਆਂ ਨੂੰ ਪੀਣ ਖਾਣ ਵਾਲੇ ਦਬਦਾ ਫੇਕ ਜਾਣ।
ਸਹੀ ਗੱਲ ਆ, ਸਹੀ ਗੱਲ ਆ ਭਰਾਵਾ।
ਜਾਣਾ ਉਹਨਾਂ ਨੇ।
ਆਹ ਡਬਲ ਰਜਾਈ, ਆਹ ਜਿਹੜੇ ਮੰਜੇ ਦੋ ਜੋੜ ਕੇ ਤਾਂ ਇਹਨੂੰ ਡਬਲ ਰਜਾਈ ਤੇ।
ਉੱਤੇ ਤੁਹਾਨੂੰ ਆਵਾਜ਼ ਆਉਂਦੀ ਹੋਣੀ ਮਾੜੀ ਮੋਟੀ, ਉੱਤੇ ਉਹ ਲੱਗੇ ਹੋਏ ਆ ਆਪਣੇ ਬੰਤ ਹੋਣੀ।
ਉਹ ਨਾਨੀ ਜੀ ਨਾਲ ਫੋਨ ਕਰ ਜਾਣਾ।
ਕਿਵੇਂ
ਹਲੋ ਨਾਨੀ ਜੀ।
ਨਾਨੀ ਨੂੰ ਦੋ ਕੰਬਲ,
ਉਹ ਠੰਡ ਬੜੀ, ਮੈਨੂੰ ਤਾਂ ਆ ਕੇ ਠੰਡ ਲੱਗਣ ਲੱਗ ਗਈ ਆ। ਹਾਏ, ਬਹੁਤ ਠੰਡ ਲੱਗੀ ਹੁੰਦੀ ਆ। ਮੈਂ ਕੋਟੀ ਪਾਈ ਆ।
ਐਡਾ ਕੋਟਾ ਪਾਇਆ ਇਹ ਗੱਲ।
ਨਹੀਂ ਤੇ ਤੁਸੀਂ ਵੀ ਸਾਰੀਆਂ ਫਿਰ ਮੇਰੇ ਮਗਰ ਇੱਧਰ ਨੂੰ ਕਾਹਤੋਂ ਆ ਗਈਆਂ?
ਅਸੀਂ ਵੇਖਣ ਲੱਗੀਆਂ ਸੀ ਕਿ ਕੀ ਕੁਛ ਹੋਇਆ ਵਾ, ਕੀ ਗੱਲ।
ਨਹੀਂ ਤੇ ਤੁਸੀਂ ਕਿਹਾ ਹੋਣਾ ਵੀ ਅਸੀਂ ਵੀ ਉੱਥੇ ਜਾ ਕੇ ਮੰਜੀ ਡਾਹੁੰਦੀਆਂ।
ਮਨ ਤਾਂ ਕਰਦਾ, ਮਨ ਤਾਂ ਕਰਦਾ ਸਾਡਾ ਇੱਥੇ। ਪਰ ਅਸੀਂ ਸੁਬਾਹ ਨੂੰ ਬਿਮਾਰ ਹੋਇਆ ਨਾ, ਫਿਰ ਸਕੂਲੇ ਨਹੀਂ ਜਾਈਦਾ ਨਾ, ਐਬਸੈਂਟ ਲੱਗ ਗਿਆ।
ਹੈਂ, ਮਨ ਕਰਦਾ ਤਾਂ ਫਿਰ ਮੰਜੀ ਡਾਹ ਲਓ। ਹਾਂ,
ਨਹੀਂ, ਮਾਸੀ ਜੀ ਤੋਂ ਪੁੱਛ ਲਓ।
ਇੱਕ ਜਣੀ ਮੇਰੇ ਨਾਲ ਪੈ ਜਾਓ, ਦੋ ਜਣੀਆਂ ਇੱਧਰ ਪੈ ਜਾਓ।
ਨਾਨੀ ਜੀ ਕੋਲ
ਹਾਂ,
ਪੁੱਛਣ ਚੱਲ ਗਿਆ।
ਹੁਣ ਪੁੱਛ ਕੇ ਆਉਂਦੀਆਂ, ਮਨ ਕਰਦਾ ਤੇ ਆ ਜਾਓ, ਮੰਜੀ ਡਾਹ ਲਓ ਇੱਥੇ।
ਪੁੱਛ ਕੇ ਆਉਣੀ ਅਸੀਂ। ਚਲੋ ਯਾਰ, ਆਪਾਂ।
ਬਸ ਗਈਆਂ ਨਾ ਉਹ।
ਹੁਣੇ ਉਹਨਾਂ ਨੇ ਇੱਧਰ ਨੂੰ ਆ ਜਾਣਾ, ਵੇਖ ਲਈ।
ਹਾਂ, ਤੇ ਗੁਰਿੰਦਰ ਕਿੱਧਰ ਗਿਆ ਹੁਣ?
ਆਉਂਦੇ ਆ ਦੋਵੇਂ।
ਹਾਂ, ਮੈਂ ਕਿਹਾ ਓਡਾ ਕੀ ਲੱਗਦਾ ਜਿੱਡਾ ਕਿ ਪਹਿਲਾਂ ਘਰ ਦਾ ਲੱਗਦਾ ਸੀ।
ਉਹ ਪਹਿਲਾਂ ਇਹ ਨਾ ਫਿਰ ਥੱਲੇ ਸੀ ਉਹ, ਹੁਣ ਥੱਲੇ ਕਿੱਡਾ ਵੱਡਾ ਪੈ ਗਿਆ, ਹੁਣ ਉੱਤੇ ਵੀ ਆਓ ਪੈ ਗਿਆ ਨਾ ਜਦੋਂ ਫੇਰ ਪਤਾ ਲੱਗਣਾ।
ਆਓ ਹੈ। ਚੋਬਰਾਂ ਨੇ ਗਾਣੇ ਗੁਣੇ ਛੱਡ ਲਿਆ, ਟਰੈਕਟਰ ਨੂੰ ਲੈ ਚੱਲੇ ਆ।
ਲੈ ਜਿਹੜੇ ਟਰੈਕਟਰ ਨੂੰ।
ਤੁਹਾਡਾ ਉਹ ਲੈ ਆਉਣ ਲੱਗੇ ਆ ਜੀ ਇਹ ਸੀਮਟ।
ਠੀਕ ਹੈ, ਠੀਕ ਹੈ, ਧੰਨਵਾਦ। ਸੀਮੈਂਟ ਲੈਣ ਚੱਲੇ ਆ।
ਸੀਮਟ ਲੈਣ ਚੱਲੇ ਆ ਉਹ।
ਉਹਨਾਂ ਨੂੰ ਕਹਿਣਾ ਪਹਿਲਾਂ ਤੇਲ ਲੈ ਕੇ ਭੇਜੋ।
ਤੇਲ ਵੀ ਨਾਲ ਹੀ ਲੈ ਆਉਣਾ ਉਹਨਾਂ ਨੇ। ਸੀਮਟ ਉੱਥੇ ਉਹ ਲੱਥੀ ਜਾਂਦਾ ਟਰੱਕ, ਉਹ ਚਲਵਾ ਲਿਆਉਣਾ। ਦੋ ਗੇੜੇ ਲੱਗ ਜਾਣਗੇ ਨਾ ਸੀਮਟ ਦੇ ਫਿਰ।
ਉਹ ਸੀਮੈਂਟ ਉਹਨਾਂ ਨੇ ਥੱਲੇ ਲਿਆਉਣੇ ਸੀ, ਉਹਨਾਂ ਨੇ ਆਪੇ ਲਾਉਣਾ ਵੀ ਉਹਨਾਂ ਨੇ।
ਇੱਕ ਤਾਂ ਉਹਨਾਂ ਨੇ ਆਪ ਹੀ ਲਾ ਲੈਣਾ। ਨਹੀਂ ਨਹੀਂ, ਇੱਕ ਤਾਂ ਉਹਨਾਂ ਨੇ ਆਪ ਹੀ ਲਾ ਲੈਣਾ, ਇਹ ਆਪਾਂ ਇੱਕ ਵਾਰੀ ਲਿਆ ਕੇ ਲਾਗੇ ਹੀ ਖਿਲਾਰ ਦੇਣੀ ਮਸ਼ੀਨ ਦੇ।
ਨਹੀਂ ਨਹੀਂ, ਉਹ ਲਾਗੇ
ਉਹਨਾਂ ਨੂੰ ਲੱਗ ਸੌਖੀ ਰਹੂਗੀ ਉੱਥੋਂ ਕੱਢਣੀ ਕਰਨੀ।
ਚੱਲ ਟਰਾਲੀਆਂ ਖਿਲਾਰ ਦੇਣੀ, ਟਰਾਲੀ ਦੇ ਵਿੱਚੋਂ ਕੱਢੀ ਜਾਇਆ ਕਰਨਗੇ।
ਆਹੋ ਹਾਂ, ਲੈ ਬਾਕੀ ਆਪਣੀ ਤਿਆਰੀ ਆ, ਓਕੇ ਆ ਨਾ ਹੁਣ ਸਾਰਾ ਕੰਮ?
ਚਲੋ ਕੋਈ ਹਾਂਜੀ, ਬਾ ਓਕੇ ਆ ਜੀ ਕੰਮ, ਬਾਹਰ ਰੈਡੀ ਖੜੀ ਆ ਕੰਮ। ਬਾਕੀ ਜੋ ਆ ਜਾਣਾ ਬਸ, ਜਾਲ ਵਾਲਿਆਂ ਨੂੰ ਮਾੜਾ ਮੋਟਾ ਰਹਿੰਦਾ ਕੰਮ ਕਾਰ ਕਰਨ ਵਾਲਾ, ਉਹ ਕਰ
ਮਾੜਾ ਮੋੜ ਜਿਹੜਾ ਕੋਈ ਹਨਾ ਬੰਨਣ ਬੁੰਨਣ ਵਾਲੀਆਂ ਰਹਿੰਦੀਆਂ ਚੀਜ਼ਾਂ।
ਹੁਣ ਤੇ ਆ ਕੰਮ ਆਪਣਾ।
ਸ਼ੁਰੂ ਹੋਣ ਤੇ ਹਲੇ 2 ਘੰਟੇ ਲੱਗ ਜਾਣੇ। ਲਓ ਵੀ ਬਾਕੀ ਜਿਹੜੇ ਨਾ ਮੈਂ ਤੁਹਾਨੂੰ ਦੱਸਦਾ ਕਿ ਚਲੋ ਗੱਗੂ ਹੋਣਾ ਨੇ ਵਿਚਾਰੇ ਸਾਰੀ ਰਾਤ ਮਾਤਾ ਹਣੀ ਥੱਲੇ ਸੁੱਤੇ ਰਹੇ ਉੱਥੇ, ਤੇ ਇਹਨਾਂ ਨੇ ਠੇਕੇਦਾਰ ਸਾਹਿਬ ਹੋਣਾ ਨੇ ਨਹੀਂ ਤੜਵਾ ਲਈ, ਕਿਉਂਕਿ ਇਹਨਾਂ ਨੇ ਉਹ ਲਾਉਣੀ ਸੀ ਦੂਜੀ ਆਪਣੀ ਮਸ਼ੀਨ।
ਕਰਕੇ ਬਾਈ ਨੂੰ ਦਿਖਾਓ, ਐਨੂੰ ਦਿਖਾ ਦੂਗਾ।
ਲਓ ਵੀ ਵੇਖ ਸਕਦੇ ਤੁਸੀਂ,
ਇਹ ਇੱਥੇ ਉਹ ਗੱਲ ਨੂੰ ਪਤਾ ਲੱਗਦਾ ਮਸ਼ੀਨ ਵੀ ਕਿੰਨੀ ਉੱਚੀ ਲੱਗਣੀ, ਕਿੰਨੀ ਉੱਚੀ ਲੱਗਣੀ ਹੈ, ਉਹਨਾਂ ਨੂੰ ਕੀ ਪਤਾ ਲੱਗ।
ਘੱਟੋ ਘੱਟ 22 ਫੁੱਟ ਏਰੀਆ, ਪਹਿਲਾਂ 11 ਫੁੱਟ ਤੇ ਲੱਗਦੀ, ਹੁਣ 22 ਫੁੱਟ ਤੇ ਲੱਗ ਜਾਣਾ। ਡਬਲ ਮੰਜ਼ਿਲ ਦੇ ਲੈਂਟਰ ਤੇ ਫਿਰ ਲੰਮੀ ਹੋ ਜਾਂਦੀ ਮਸ਼ੀਨ, ਉਹ ਵੀ ਫਿੱਟ ਫੁੱਟ ਕਰਨ ਤੇ ਨਾ ਟਾਈਮ ਲੱਗ ਜਾਣਾ। ਗੱਗੂ ਜੀ ਤੁਸੀਂ ਦੇਖ ਸਕਦੇ ਹੋ ਆਹ ਆਉਂਦੇ ਹੋਏ ਰਾਹ ਦੇ ਵਿੱਚ, ਕਿਉਂ ਤੇ ਕਾਕੇ ਹੋਣੀ ਆ ਜਾਂਦੇ ਜੇ। ਇਹ ਜੇਬਾਂ 'ਚ ਹੱਥ ਪਾ ਕੇ ਟਾਈਮ ਨਾਲ ਗੇੜੇ ਕੱਢੀ ਜਾਂਦਾ ਗਾ। ਇਹਨੇ ਵਕਤ ਪਾਇਆ ਕੱਲ ਦਾ ਕਿ ਸਾਰਿਆਂ ਨੂੰ ਕਹਿੰਦਾ ਅੱਜ ਹੀ ਪਾਉਣਾ ਲੈਂਟਰ, ਕਹਿੰਦਾ ਲੈਂਟਰ 'ਚ ਹੁਣ ਕੋਈ ਦੇਰੀ ਨਹੀਂ ਹੋਣੀ ਚਾਹੀਦੀ, ਤਾਂ ਹੀ ਕਰਕੇ ਕਹਿੰਦਾ ਦੱਬ ਦਿਓ ਕਿੱਲੀ। ਤੁਹਾਡਾ ਕਿੰਨਾ ਕੰਮ ਰਹਿ ਗਿਆ ਹੈ? ਤਾਰ ਮਾਰਨੀ ਬਸ। ਤੇ ਉਹ ਏਸੀ ਵਾਲੇ ਹੈ? ਆਹੋ, ਏਸੀ ਵਾਲੇ ਵੱਡੇ ਪੈਪ ਰਹਿ ਗਏ ਨਾ ਤੁਹਾਡੇ। ਤੇ ਠੇਕੇਦਾਰ ਸਾਹਿਬ ਆ ਇਹਦਾ ਜਾਲ ਬੰਨਿਆ ਨਹੀਂ। ਅੱਛਾ, ਇਹ ਨਾਲ ਚੱਲਦੇ ਚੱਲਦੇ ਕੰਮ 'ਚ ਹੀ ਬੰਨ ਦੇਣਗੇ। ਅੱਛਾ, ਚੱਲਦੇ ਚੱਲਦੇ ਕੰਮ 'ਚ ਹੀ ਚੱਲੂ ਕੰਮ ਫਿਰ ਹੈ। ਤੇ ਇਹਦੀ ਵੀ ਫਿਟਿੰਗ ਰਹਿੰਦੀ ਹਲੇ ਤੁਹਾਡੀ ਸ਼ਾਹ ਕਰਨ ਵਾਲੀ, ਉਹ ਥੱਲੇ ਵਾਲੇ ਦੀ ਹਨਾ। ਦੱਬ ਦਿਓ ਗੱਲੇ। ਪਿੱਛੇ ਦੇਖ ਸਕਦੇ ਹੋ ਇੱਧਰ ਵੀਰ ਜੀ ਹੋਣੀ ਲੱਗੇ ਹੋਏ ਨੇ ਕੰਮ, ਤੇ ਗੱਗੂ ਹੋਣਾ ਦੀ ਵੈਸੇ ਮਿਹਨਤ ਸਫਲ ਹੋ ਗਈ। ਵਾਹਵਾ ਰਾਤ ਵਾਲੀ ਲੱਗੇ ਰਹਿਣਾ ਤੁਸੀਂ ਕੰਮ। ਵਾਹ ਵਾਹ, ਠੀਕ ਆ, ਦੱਬ ਤਾਂ ਕੰਮ ਵੈਸੇ। ਤੇ ਲੈਂਟਰ ਦੀ ਰਾਤੋਂ ਰਾਤ ਗੱਗੂ ਹੋਣਾ ਨੇ ਕਰਾਤੀ ਹੁਣ ਤਿਆਰੀ। ਤੇ ਤੁਹਾਨੂੰ ਮਿਲਦੇ ਆ ਹੁਣ ਮੈਂ ਨੈਕਸਟ ਵਲੌਗ 'ਚ। ਨੈਕਸਟ ਵਲੌਗ ਆਪਣਾ ਹੋਊਗਾ ਘਰੇ ਖਾਣ ਪੀਣ ਦਾ, ਜਿਹੜਾ ਇਹਨਾਂ ਲਈ ਫੂਡ ਤਿਆਰ ਕਰਨਾ ਹੁਣ ਲੈਂਟਰ ਵਾਸਤੇ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ, ਅਲਵਿਦਾ। ਤੇ ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।